ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਬਖਸ਼ਿਸ਼ ਕੀਤੀ ਹੈ। ਸਤਿਗੁਰਾਂ ਨੇ ਅੰਮ੍ਰਿਤ ਵੇਲਾ ਬਖਸ਼ਿਸ਼ ਕੀਤਾ ਹੈ। ਆਓ ਆਪਾਂ ਰਲ ਮਿਲ ਕੇ ਉਸ ਮਾਲਕ ਦੀ ਉਸਤਤ ਕਰੀਏ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਆਪਣੇ ਮਨ ਨੂੰ ਸਾਵਧਾਨ ਰੱਖਣਾ ਹੈ, ਇੱਕ ਚਿੱਤ ਹੋ ਕੇ ਪੂਰੇ ਹੀ ਧਿਆਨ ਦੇ ਨਾਲ ਸ਼ਬਦ ਦੀ ਵਿਚਾਰ, ਇਤਿਹਾਸਕ ਵਿਚਾਰ ਸਰਵਣ ਕਰਨੀ ਹੈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਥੋਟ ਨਾ ਆਵੇ, ਅਗਣਤ ਭਰੇ ਭੰਡਾਰ। ਸਤਿਗੁਰਾਂ ਦੀ gurbani ਦਾ ਪ੍ਰਮਾਣ ਹੈ ਕਿ ਇੱਕੋ ਹੀ ਦਾਤਾ ਦੇਣ ਵਾਲਾ ਹੈ, ਦੂਜਾ ਕੋਈ ਨਹੀਂ ਹੈ। ਦੱਦਾ ਦਾਤਾ ਏਕ ਹੈ, ਇੱਕੋ ਹੀ ਹੈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਸਭਨਾਂ ਜੀਆਂ ਨੂੰ ਰਿਜ਼ਕ ਦੇਣ ਵਾਲਾ, 84 ਲੱਖ ਜੀਵਾਂ ਨੂੰ ਰੋਜੀ ਰੋਟੀ ਦੇਣ ਵਾਲਾ ਮਾਲਕ ਹੈ, ਨਿਰੰਕਾਰ ਹੈ, ਪਰਮੇਸ਼ਰ ਹੈ। 42 ਲੱਖ ਜੀਵ ਪਾਣੀ ਵਿੱਚ ਰਹਿੰਦੇ ਹਨ, ਉਹਨਾਂ ਨੂੰ ਵੀ ਰੋਜੀ ਰੋਟੀ ਦੇ ਰਿਹਾ। 42 ਲੱਖ ਜੋ ਧਰਤੀ ਤੇ ਆਕਾਸ਼ ਲੋਕ ਤੇ ਇੱਥੇ ਰਹਿ ਰਹੇ ਹਨ, ਭੂਮ ਲੋਕ ਤੇ, ਉਹਨਾਂ ਨੂੰ ਵੀ ਰੋਜੀ ਰੋਟੀ ਦੇ ਰਿਹਾ ਹੈ। ਚੰਦ, ਸੂਰਜ, ਦਰਿਆ ਸਾਰੇ ਉਸ ਦੇ ਹੁਕਮ ਵਿੱਚ ਹਨ, ਮਾਲਕ ਦੇ ਹੁਕਮ ਵਿੱਚ, ਸਮੁੰਦਰ ਸਭ ਕੁਝ। ਆਪਾਂ saakhi ਸੁਣੀ ਹੈ ਰਜਨੀ ਤੇ ਪਿੰਗਲੇ ਵਾਲੀ। ਰਾਜਾ ਦੁਨੀ ਚੰਦ ਹੋਇਆ ਹੈ, ਪੱਟੀ ਸ਼ਹਿਰ ਦੇ ਰਹਿਣ ਵਾਲਾ। ਉਸ ਦੀਆਂ 7 ਧੀਆਂ ਸਨ। ਪਹਿਲਾਂ ਇੱਕ ਧੀ ਹੋਈ, ਫਿਰ ਦੂਜੀ, ਤੀਜੀ। ਉਸ ਦੀ ਇੱਛਾ ਸੀ ਕਿ ਮੇਰੇ ਘਰ ਪੁੱਤਰ ਦਾ ਜਨਮ ਹੋਵੇ, ਪਰ ਨਹੀਂ ਹੋਇਆ ਜੋ ਮਾਲਕ ਦਾ ਹੁਕਮ ਸੀ।
ਛੇਵੀਂ ਧੀ ਤੋਂ ਬਾਅਦ ਸੱਤਵੀਂ ਸਭ ਤੋਂ ਛੋਟੀ ਸੀ, ਜਿਸ ਦਾ ਨਾਂ ਆਪਾਂ ਇਤਿਹਾਸ ਵਿੱਚ ਸੁਣਿਆ ਕਿ ਬੀਬੀ ਰਜਨੀ ਦਾ ਨਾਂ ਸੀ। ਬੀਬੀ ਰਜਨੀ। ਤੇ ਉਹ ਬੰਦਾ ਜਦੋਂ ਘਰ ਪੁੱਤਰ ਨੇ ਜਨਮ ਨਹੀਂ ਲਿਆ ਤੇ ਉਹ ਬੰਦਾ ਨਾਸਤਕ ਹੋ ਗਿਆ, ਰੱਬ ਤੋਂ ਦੂਰ ਹੋ ਗਿਆ, ਰੱਬ ਨੂੰ ਮੰਨਣਾ ਛੱਡ ਦਿੱਤਾ ਤੇ ਕਹਿੰਦਾ ਮੈਂ ਹੀ ਹਾਂ ਸਭ ਕੁਝ, ਮੈਂ ਸਾਰਿਆਂ ਨੂੰ ਪਰਜਾ ਨੂੰ ਸੰਭਾਲ ਰਿਹਾ, ਇਹਨਾਂ ਨੂੰ ਰੋਜੀ ਰੋਟੀ ਦੇ ਰਿਹਾ। ਇੱਕ ਦਿਨ ਉਹਨੇ ਪੁੱਛਿਆ ਆਪਣੀਆਂ ਸਾਰੀਆਂ ਧੀਆਂ ਨੂੰ, ਪਰਿਵਾਰ ਨੂੰ ਇਕੱਠਾ ਕਰਕੇ ਕਿ ਤੁਹਾਨੂੰ ਕੌਣ ਪਾਲ ਰਿਹਾ ਹੈ? ਤੁਹਾਨੂੰ 6 ਧੀਆਂ ਨੇ ਕਹਿਤਾ ਕਿ ਪਿਤਾ ਜੀ ਤੁਸੀਂ ਸਾਨੂੰ ਰੋਜੀ ਰੋਟੀ ਖਵਾਉਂਦੇ ਹੋ, ਤੁਸੀਂ ਪਾਲਦੇ ਹੋ, ਹੋਰ ਕੌਣ ਪਾਲ ਰਿਹਾ ਹੈ? ਸੱਤਵੀਂ ਧੀ ਚੁੱਪ ਹੋ ਗਈ, ਸੱਤਵੀਂ ਧੀ ਨਹੀਂ ਬੋਲੀ। ਹੁਣ ਦੁਨੀ ਚੰਦ ਵੇਖ ਰਿਹਾ ਕਿ 6 ਧੀਆਂ ਨੇ ਕਹਿ ਦਿੱਤਾ ਮੇਰੀਆਂ ਪੁੱਤਰੀਆਂ ਨੇ ਕਿ ਪਿਤਾ ਜੀ ਤੇਰਾ ਦਿੱਤਾ ਖਾਂਦੀਆਂ, ਪਰ ਇੱਕ ਸੱਤਵੀਂ ਨਹੀਂ ਬੋਲੀ, ਕਾਰਨ ਕੀ ਹੈ? ਕਹਿੰਦਾ ਰਜਨੀ ਤੂੰ ਚੁੱਪ ਹੈ, ਕੀ ਕਾਰਨ ਹੈ? ਕਹਿੰਦੀ ਨਹੀਂ ਪਿਤਾ ਜੀ ਠੀਕ ਹੈ, ਜਰੀਆ ਤੁਸੀਂ ਬਣੇ ਹੋ, ਪਰ ਦੇਣ ਵਾਲਾ ਇੱਕੋ ਦਾਤਾ ਹੈ, ਮਾਲਕ ਹੈ, ਨਿਰੰਕਾਰ ਹੈ, ਰੱਬ ਖੁਦਾ ਉਹ ਸਾਰਿਆਂ ਨੂੰ ਦੇ ਰਿਹਾ ਹੈ, ਹੋਰ ਕੋਈ ਕਿਸੇ ਨੂੰ ਰੋਜੀ ਰੋਟੀ ਨਹੀਂ ਦੇ ਸਕਦਾ। ਜਦੋਂ ਇੰਨੀ ਗੱਲ ਸੁਣੀ ਤਾਂ ਬੜਾ ਕ੍ਰੋਧ ਵਿੱਚ ਹੋ ਗਿਆ, ਬੜਾ ਹੰਕਾਰ ਵਿੱਚ ਸੀ। ਕਹਿੰਦਾ ਇਹ ਗੱਲ ਹੈ, ਕਹਿੰਦਾ ਮੈਂ ਚਲੋ ਠੀਕ ਹੈ, ਜੇ ਤੂੰ ਪਿਤਾ ਨੂੰ ਨਹੀਂ ਮੰਨਦੀ ਕਿ ਪਿਤਾ ਤੇਰਾ ਪਿਓ ਇਹ ਸਭ ਕੁਝ ਕਰ ਰਿਹਾ, ਰੋਜੀ ਰੋਟੀ ਦੇ ਰਿਹਾ, ਤੂੰ ਕਹਿੰਦੀ ਨਹੀਂ ਪਿਤਾ ਜੀ ਪਰਮਾਤਮਾ ਦੇ ਰਿਹਾ ਹੈ, ਰੱਬ ਦੇ ਰਿਹਾ। ਕ੍ਰੋਧ ਵਿੱਚ ਹੋ ਕੇ ਕਹਿੰਦਾ ਤੇਰੀ ਮੈਂ ਸ਼ਾਦੀ ਵਿਆਹ ਉਹ ਬੰਦੇ ਨਾਲ ਕਰਾਂਗਾ ਜਿਹੜਾ ਕੋਹੜੀ ਹੋਵੇ, ਜਿਹਨੂੰ ਸਾਰੇ ਸਰੀਰ 'ਤੇ ਕੋਹੜ ਹੋਵੇ, ਉਹ ਲੱਭ ਕੇ ਲਿਆਓ। ਆਪਾਂ ਸੰਖੇਪ ਵਿਚਾਰ ਹੀ ਕਰਾਂਗੇ, ਕੋਈ ਲੰਮੀ ਫਿਰ ਵਿਚਾਰ ਹੋ ਜਾਣੀ ਹੈ, ਆਪਾਂ 10 ਮਿੰਟ ਦੇ ਵਿੱਚ ਸਮਾਪਤੀ ਕਰਨੀ ਹੈ। ਤੇ ਕਹਿੰਦੇ ਲੱਭ ਕੇ ਲਿਆਂਦਾ ਗਿਆ, ਉਹਨੂੰ ਉਸ ਦੇ ਲੜ ਲਾ ਦਿੱਤਾ ਗਿਆ।
ਕਹਿੰਦੀ ਇਹ ਵੀ ਸੱਤ ਬਚਨ ਪਿਤਾ ਜੀ, ਇਹ ਵੀ ਹੁਕਮ ਹੈ ਮਾਲਕ ਦਾ, ਠੀਕ ਹੈ। ਕਹਿੰਦੇ ਪਰ ਤੁਸੀਂ ਸਾਰਾ ਇਲਾਕਾ ਛੱਡ ਦੇਣਾ ਹੈ ਦੋਵਾਂ ਨੇ, ਉਹਨੂੰ ਨਾਲ ਲੈ ਕੇ ਜਿੱਥੇ ਮਰਜ਼ੀ ਜਾ, ਕੋਈ ਤੈਨੂੰ ਇੱਥੋਂ ਕੋਈ ਫੁੱਟੀ ਕੌੜੀ ਵੀ ਨਹੀਂ ਮਿਲੇਗੀ, ਘਰ ਦੇ ਵਿੱਚੋਂ ਕੁਝ ਨਹੀਂ ਮਿਲਣਾ, ਇਹਨੂੰ ਤੂੰ ਲੈ ਕੇ ਜਾ, ਜਿਵੇਂ ਮਰਜ਼ੀ ਰੋਟੀ ਖਵਾ, ਜੋ ਮਰਜ਼ੀ ਕਰ। ਕਹਿੰਦੇ ਉਹ ਰਜਨੀ ਨੇ ਫਿਰ ਸੱਤ ਬਚਨ ਮੰਨ ਕੇ ਉਹ ਲੈ ਗਈ। ਕਹਿੰਦੇ ਇੱਕ ਇਤਿਹਾਸਕਾਰ ਤਾਂ ਟੋਕਰਾ ਵੀ ਲਿਖਦੇ, ਚਲੋ ਟੋਕਰੇ ਹੋਏ ਤਾਂ ਬੰਦੇ ਦਾ ਉੱਪਰ ਬੰਦੇ ਦੇ ਸਿਰ 'ਤੇ ਨਹੀਂ ਚੱਕਿਆ ਜਾਣਾ, ਪਰ ਕਹਿੰਦੇ ਇੱਕ ਰੇਹੜਾ ਟਾਇਰਾਂ ਵਾਲਾ ਬਣਾਇਆ ਗਿਆ, ਉਹਨੂੰ ਖਿੱਚ ਕੇ ਫਿਰ ਉਹਨੂੰ ਤੁਰਿਆ ਨਹੀਂ ਜਾਂਦਾ ਸੀ ਨਾ। ਕਹਿੰਦੇ ਉਹ ਅੰਮ੍ਰਿਤਸਰ ਦੀ ਧਰਤੀ ਵੱਲ ਲੈ ਕੇ ਜਾ ਰਹੀ ਹੈ ਇੱਧਰ ਪਿੰਡਾਂ ਨਗਰਾਂ ਦੇ ਵਿੱਚੋਂ ਰੋਜੀ ਰੋਟੀ ਮੰਗ ਕੇ ਲੈ ਕੇ ਆਉਣੀ ਤੇ ਆਪਣੇ ਪਹਿਲਾਂ ਪਤੀ ਨੂੰ ਖਵਾਉਣੀ, ਫਿਰ ਆਪ ਜਿਹੜੀ ਬਚੀ ਰੋਟੀ ਫਿਰ ਉਹਨੇ ਆਪ ਖਾਣੀ। ਇਸੇ ਤਰ੍ਹਾਂ ਕਹਿੰਦੇ ਅੰਮ੍ਰਿਤਸਰ ਪਹੁੰਚ ਗਏ। ਇੱਕ ਨਗਰ ਸੀ ਪਿੰਡ ਦੇ ਕੋਲ, ਉੱਥੇ ਆਪਣੇ ਪਤੀ ਨੂੰ ਬਿਠਾ ਕੇ ਤੇ ਆਪ ਪਿੰਡ ਨਗਰ ਵੱਲ ਚਲੀ ਗਈ। ਉੱਥੇ ਜਿੱਥੇ ਦੁੱਖ ਭੰਜਨੀ ਬੇਰੀ ਹੈ, ਉੱਥੇ ਇੱਕ ਬੇਰੀ ਦਾ ਦਰਖਤ ਸੀ ਪਹਿਲਾਂ, ਉਹੀ ਬੇਰੀ ਹੈ ਜਿੱਥੇ ਦੁੱਖ ਭੰਜਨੀ ਬੇਰੀ ਹੈ। ਉੱਥੇ ਪਹਿਲਾਂ ਛੱਪੜੀ ਹੁੰਦੀ ਸੀ ਇੱਕ। ਉਹ ਛੱਪੜੀ ਤੇ ਉਹ ਕੀ ਵੇਖਦਾ ਹੈ ਉਸ ਦਾ ਰਜਨੀ ਦਾ ਪਤੀ ਕਿ ਦਰਖਤ ਤੇ ਬੇਰੀ ਤੇ ਕਾਲੇ ਕਾਂ ਬੈਠੇ ਨੇ, ਜਦੋਂ ਟੁੱਬੀ ਲਾਉਂਦੇ ਨੇ, ਚੁਬਕੀ ਲਾਉਂਦੇ ਨੇ, ਕੋਈ ਪਾਣੀ ਪੀਂਦੇ ਨੇ, ਵਿੱਚੋਂ ਚਿੱਟੇ ਹੋ ਕੇ ਹੰਸ ਹੋ ਕੇ ਨਿਕਲਦੇ ਹਨ, ਜੋ ਇਤਿਹਾਸ ਵਿੱਚ ਲਿਖਿਆ ਹੈ। ਉਹਦੇ ਮਨ ਵਿੱਚ ਆਇਆ ਕਿ ਇਹ ਕਾਲੇ ਕਾਂ ਟੁੱਬੀ ਲਾ ਕੇ ਚਿੱਟੇ ਹੰਸ ਹੋ ਕੇ ਉੱਠਦੇ ਹਨ। ਕਹਿੰਦੇ ਮੈਂ ਵੀ ਵੇਖਾਂ, ਚੈੱਕ ਕਰਾਂ। ਉਹ ਵੀ ਕਹਿੰਦੇ ਹੌਲੀ ਹੌਲੀ ਰਿੜ੍ਹ ਕੇ ਚਲਿਆ ਗਿਆ ਉਹ ਪਾਣੀ ਵੱਲ, ਤੇ ਪਾਣੀ ਤੋਂ ਡਰਦਾ ਸੀ ਕਿਤੇ ਪਤਾ ਨਹੀਂ ਕਿੰਨਾ ਕੁ ਡੂੰਘਾ ਪਾਣੀ ਹੋਵੇਗਾ। ਉਹਨੇ ਇੱਕ ਹੱਥ ਉੱਪਰ ਦਰਖਤ ਦੇ ਨਾਲ ਰੱਖਿਆ ਤੇ ਥੱਲੇ ਜਦੋਂ ਉਹਨੇ ਹੱਥ ਪਾਇਆ ਤੇ ਉਹਦਾ ਰੋਗ ਜਿਹੜਾ ਠੀਕ ਹੋ ਗਿਆ, ਕੋਹੜ ਦਾ ਰੋਗ ਥੋੜ੍ਹਾ ਜਿਹਾ ਠੀਕ ਹੋਇਆ। ਉਸਨੇ ਫਿਰ ਚੁਬਕੀ ਲਗਾਈ, ਸਰੀਰ ਉਹਦਾ ਤੰਦਰੁਸਤ ਹੋ ਗਿਆ, ਇੱਕ ਹੱਥ ਬਾਹਰ ਹੈ।
ਬਿਲਕੁਲ ਤੰਦਰੁਸਤ ਹੋ ਗਿਆ, ਕਰਾਮਾਤ ਵਰਤ ਗਈ। ਬਾਹਰ ਹੁਣ ਬੈਠਾ ਹੈ, ਰਜਨੀ ਦੀ ਉਡੀਕ ਕਰ ਰਿਹਾ ਕਿ ਉਹ ਰੋਟੀ ਲੈਣ ਗਈ ਹੈ। ਜਦੋਂ ਆਈ ਤਾਂ ਉਹਨੇ ਵੇਖਿਆ, ਬੜੀ ਹੈਰਾਨ ਹੋਈ ਕਿ ਕੌਣ ਹੈ ਬੰਦਾ ਨੌਜਵਾਨ। ਜਦੋਂ ਵੇਖਿਆ ਤੇ ਪੁੱਛਿਆ ਤਾਂ ਕੌਣ ਹੈ? ਕਹਿੰਦਾ ਮੈਂ ਤੇਰਾ ਪਤੀ ਹਾਂ। ਉਹ ਕਹਿੰਦਾ ਮੇਰਾ ਪਤੀ? ਮੇਰਾ ਪਤੀ ਤਾਂ ਕੋਹੜੀ ਸੀ, ਉਹਦੇ ਕੋਲ ਤੁਰਿਆ ਨਹੀਂ ਜਾਂਦਾ ਸੀ, ਤੂੰ ਮੇਰੇ ਪਤੀ ਨੂੰ ਮਾਰ ਦਿੱਤਾ ਹੈ। ਕਹਿੰਦਾ ਨਹੀਂ, ਮੈਂ ਹੀ ਤੇਰਾ ਪਤੀ ਹਾਂ। ਮੰਨੀ ਨਹੀਂ। ਉਹਨੇ ਇੱਕ ਹੱਥ ਜਿਹੜਾ ਬਚਾ ਕੇ ਰੱਖਿਆ ਸੀ, ਜਿਹੜੇ ਹੱਥ 'ਤੇ ਜੇ ਕੋਹੜ ਸੀ, ਕਹਿੰਦਾ ਵੇਖ ਮੇਰੇ ਹੱਥ 'ਜੇ ਵੀ ਕੋਹੜ ਹੈ ਤੇ ਮੈਂ ਤੈਨੂੰ ਪਾਣੀ ਦੇ ਵਿੱਚ ਦੁਬਾਰਾ ਹੱਥ ਧੋ ਕੇ ਦੁਬਾਰਾ ਪਾਣੀ 'ਚ ਮੈਂ ਇਹਨੂੰ ਇਸ਼ਨਾਨ ਕਰਵਾਉਣਾ। ਪਾਣੀ 'ਚ ਹੱਥ ਪਾਇਆ ਤੇ ਉਹ ਹੱਥ ਠੀਕ ਹੋ ਗਿਆ। ਪਰ ਫਿਰ ਵੀ ਉਹਦਾ ਸ਼ੰਕਾ ਨਹੀਂ ਗਿਆ। ਫਿਰ ਵੀ ਉਹ ਕਹਿੰਦੀ ਨਹੀਂ, ਮੇਰਾ ਸ਼ੰਕਾ ਨਹੀਂ ਜਾਣਾ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਕੋਲ ਗਏ ਦੋਵੇਂ, ਮਹਾਰਾਜ ਦੇ ਕੋਲ ਗਏ। ਉੱਥੇ ਫਿਰ ਮਹਾਰਾਜ ਨੇ ਦੱਸੀ ਸਾਰੀ ਗੱਲ। ਮਹਾਰਾਜ ਨੇ ਕਿਹਾ ਵੀ ਠੀਕ ਹੈ ਰਜਨੀ, ਤੇਰਾ ਹੀ ਪਤੀ ਹੈ, ਇਹ ਕਿਰਪਾ ਹੋ ਗਈ ਹੈ, ਤੇਰੀ ਸੇਵਾ ਨੂੰ ਫਲ ਮਿਲਿਆ ਹੈ। ਤੂੰ ਉਸ ਪਰਮਾਤਮਾ ਵਾਹਿਗੁਰੂ ਤੇ ਵਿਸ਼ਵਾਸ ਕੀਤਾ ਹੈ, ਭਰੋਸਾ ਰੱਖਿਆ ਹੈ। ਇਹ ਅਰਦਾਸ ਬੇਨਤੀ ਕੀਤੀ ਸੀ ਤੂੰ ਕਿ ਮੇਰਾ ਪਤੀ ਠੀਕ ਹੋ ਜਾਵੇ, ਤੰਦਰੁਸਤ ਹੋ ਜਾਵੇ, ਤਾਂ ਤੇਰੀ ਅਰਦਾਸ ਪੂਰੀ ਹੋਈ ਹੈ। ਤੇ ਮਹਾਰਾਜ ਨੇ ਵਰ ਵੀ ਦਿੱਤੇ, ਕਹਿੰਦੇ ਤੇਰਾ ਨਾਂ ਹੁਣ ਰਹਿੰਦੀ ਦੁਨੀਆ ਤੱਕ ਹੀ ਰਹੇਗਾ। ਉੱਥੇ ਉਹਨਾਂ ਸੇਵਾ ਕੀਤੀ ਗੁਰੂ ਘਰ ਦੇ ਵਿੱਚ, ਦੋਨੇ ਗੁਰੂ ਕੇ ਸਿੱਖ ਬਣ ਗਏ, ਸ਼ਰਧਾਲੂ ਬਣ ਗਏ। ਲੋਕ ਤੇ ਪਰਲੋਕ ਦੀਆਂ ਖੁਸ਼ੀਆਂ ਪ੍ਰਾਪਤ ਹੋਈਆਂ ਉਹਨਾਂ ਦੀ, ਗਰੀਬੀ ਵੀ ਕੱਟੀ ਗਈ, ਘਰ ਵਿੱਚ ਚੜ੍ਹਦੀ ਕਲਾ, ਕਾਰੋਬਾਰ ਚੱਲ ਪਿਆ ਵਧੀਆ। ਫਿਰ ਕਹਿੰਦੇ ਦੁਨੀ ਚੰਦ ਜਿਹੜਾ ਇੰਨਾ ਹੰਕਾਰੀ ਸੀ, ਇੰਨਾ ਉਹਨੂੰ ਆਪਣੇ ਧਨ ਦਾ ਘਮੰਡ ਸੀ, ਇੰਨਾ ਆਪਣਾ, ਕਹਿੰਦੇ ਇਹੋ ਜਿਹਾ ਦਾ ਸਮਾਂ ਆਇਆ, ਡਾਕੂ ਚੋਰ ਪਏ, ਉਹਨਾਂ ਨੇ ਸਾਰਾ ਕੁਝ ਲੁੱਟ ਲਿਆ ਉਹਦਾ ਧਨ ਜਿੰਨਾ ਸੀ ਸਾਰਾ ਲੁੱਟ ਕੇ ਉਹਨੂੰ ਕੰਗਾਲ ਕਰ ਦਿੱਤਾ। ਕਿਉਂਕਿ ਹੋਣਾ ਹੀ ਸੀ ਜਦੋਂ ਬੰਦੇ ਹੰਕਾਰ ਹੋ ਜਾਂਦਾ ਹੈ, ਹੰਕਾਰ ਹਰੀ ਨਾ ਭਾਵੇ, ਪਰਮਾਤਮਾ ਨੂੰ ਹੰਕਾਰ ਨਹੀਂ ਭਾਉਂਦਾ। ਕਹਿੰਦੇ ਉਹ ਕੰਗਾਲ ਹੋ ਗਿਆ ਤੇ ਇਹੋ ਜਿਹਾ ਮੰਗਣਾ ਸ਼ੁਰੂ ਕਰਤਾ, ਘਰ ਵਿੱਚ ਕੁਝ ਨਹੀਂ ਰਹਿ ਗਿਆ। ਕਿੱਥੇ ਮਹਾਰਾਜ ਦੀ ਗੁਰਬਾਣੀ ਦਾ ਫਰਮਾਨ, ਰਾਜੇ ਤੋਂ ਭਿਖਾਰੀ ਤੇ ਭਿਖਾਰੀ ਤੋਂ ਰਾਜ ਕਰਵਾ ਦਿੰਦਾ ਹੈ ਮਾਲਕ। ਭਿਖਾਰੀ ਬਣ ਗਿਆ, ਰਾਜੇ ਤੋਂ ਭਿਖਾਰੀ ਬਣ ਗਿਆ। ਮੰਗਦਾ ਮੰਗਦਾ ਕਿਤੇ ਆ ਗਿਆ ਰਜਨੀ ਦੇ ਘਰ, ਦਰਵਾਜ਼ਾ ਖੜਕਾਇਆ ਤੇ ਰਜਨੀ ਨੇ ਪਛਾਣ ਲਿਆ ਕਿ ਇਹ ਤਾਂ ਮੇਰਾ ਪਿਤਾ ਹੈ।
ਫਿਰ ਵੀ ਉਹਨੇ ਮਨ ਦੇ ਵਿੱਚ ਗੁੱਸਾ ਰੋਸ ਨਹੀਂ ਕੀਤਾ ਕਿ ਇਹਨੇ ਮੈਨੂੰ ਘਰੋਂ ਕੱਢਤਾ ਸੀ, ਪਿੰਗਲੇ ਨਾਲ ਵਿਆਹ ਸੀ। ਫਿਰ ਵੀ ਉਹਨੇ ਆਪਣੇ ਪਿਤਾ ਨੂੰ ਪਛਾਣਿਆ ਕੀ ਹਾਲਤ ਹੋ ਗਈ। ਆਪਣੀ ਬੇਟੀ ਨੂੰ ਕਹਿੰਦਾ ਕਿ ਰਜਨੀ ਨੂੰ ਕਹਿੰਦਾ, ਮੇਰੇ ਕੀਤੇ ਕਰਮ ਹਨ, ਮੈਂ ਹੰਕਾਰੀ ਹੋ ਗਿਆ ਸੀ, ਮੈਂ ਕਹਿੰਦਾ ਸੀ ਰੱਬ ਹੈ ਨਹੀਂ, ਪਰ ਨਹੀਂ ਰੱਬ ਹੈ, ਪਰਮਾਤਮਾ ਹੈ। ਫਿਰ ਉਹਨੇ ਮੰਨਣਾ ਸ਼ੁਰੂ ਕੀਤਾ। ਫਿਰ ਰਜਨੀ ਨੇ ਆ ਕੇ ਆਓ ਭਗਤ ਘਰੇ ਸੇਵਾ ਕੀਤੀ ਆਪਣੇ ਪਿਤਾ ਦੀ। ਇਹ ਸੀ ਇਤਿਹਾਸ ਆਪਾਂ ਸਰਵਣ ਕੀਤਾ ਜਿੰਨੀ ਕੁ ਸਮਝ ਸੀ। ਬਾਕੀ ਦੁੱਖ ਭੰਜਨੀ ਬੇਰੀ ਅੱਜ ਵੀ ਉੱਥੇ ਜਿਹੜਾ ਸ਼ਰਧਾ ਦੇ ਨਾਲ ਇਸ਼ਨਾਨ ਕਰਦਾ ਹੈ, ਉਹਨਾਂ ਦੇ ਦੁੱਖ ਕੱਟੇ ਜਾਂਦੇ ਨੇ। ਅੱਜ ਵੀ ਕਿਸੇ ਨੂੰ ਕੈਂਸਰ ਦਾ ਰੋਗ ਹੈ, ਕਿਸੇ ਨੂੰ ਦੀਆਂ ਅੱਖਾਂ ਆ ਰਹੀਆਂ ਨੇ, ਕਿਸੇ ਨੂੰ ਹੱਡੀਆਂ ਦਾ ਕੋਈ ਵੀ ਪ੍ਰੋਬਲਮ ਹੈ, ਉੱਥੇ ਅੱਜ ਵੀ ਕਰਾਮਾਤ ਵਰਤ ਰਹੀ ਹੈ। ਗੁਰੂ ਰਾਮਦਾਸ ਮਹਾਰਾਜ ਦੇ ਦਰਬਾਰ 'ਤੇ ਸ੍ਰੀ ਹਰਿਮੰਦਰ ਸਾਹਿਬ ਅੱਜ ਵੀ ਜਿਹੜਾ ਸ਼ਰਧਾ ਦੇ ਭਾਵਨਾ ਦੇ ਨਾਲ ਜਾਂਦਾ ਹੈ, ਅੱਜ ਵੀ ਰੋਗ ਠੀਕ ਹੋ ਰਹੇ ਹਨ, ਤੰਦਰੁਸਤੀ ਮਿਲ ਰਹੀ ਹੈ, ਜੋ ਵੀ ਕੋਈ ਮੰਗਦਾ ਹੈ ਮਿਲਦਾ ਹੈ। ਅੱਜ ਵੀ ਖੁੱਲ੍ਹੇ ਭੰਡਾਰੇ ਵਰਤ ਰਹੇ ਹਨ। ਬਸ ਗੱਲ ਸ਼ਰਧਾ ਦੀ ਹੈ, ਭਾਵਨਾ ਦੀ ਹੈ। ਤੇ ਜਿਨ੍ਹਾਂ ਦੀ ਸ਼ਰਧਾ ਬਣ ਜਾਂਦੀ ਹੈ, ਵਿਸ਼ਵਾਸ ਭਰੋਸਾ ਬਣ ਜਾਂਦਾ ਹੈ, ਉਹਨਾਂ ਦੇ ਬੇੜੇ ਪਾਰ ਹੋ ਰਹੇ ਨੇ ਅੱਜ ਵੀ। ਕਿਉਂਕਿ ਲੋਕ ਤੇ ਪਰਲੋਕ ਦੇ ਸਤਿਗੁਰੂ ਨੇ ਸਾਡੇ ਗੁਰੂ ਰਾਮਦਾਸ ਜੀ ਮਹਾਰਾਜ, ਦੀਨ ਦੁਨੀਆ ਦੇ ਮਾਲਕ, ਉਹਨਾਂ ਦੇ ਦਰਬਾਰ 'ਤੇ ਅੱਜ ਵੀ ਕੋਈ ਖਾਲੀ ਨਹੀਂ ਆਉਂਦਾ, ਕੋਈ ਵੀ ਖਾਲੀ ਨਹੀਂ ਆਉਂਦਾ। ਬਸ ਸਾਡੇ ਅੰਦਰ ਸ਼ਰਧਾ ਤੇ ਵਿਸ਼ਵਾਸ ਭਰੋਸਾ ਹੋਣਾ ਚਾਹੀਦਾ ਹੈ, ਗੁਰੂ ਦੇ ਪ੍ਰਤੀ ਪ੍ਰੇਮ ਹੋਣਾ ਚਾਹੀਦਾ ਹੈ, ਉਹਨਾਂ ਦੇ ਬੇੜੇ ਪਾਰ ਹੁੰਦੇ ਹਨ। ਇਸ ਕਰਕੇ ਭਾਈ ਉਹਨਾਂ ਦਾ ਹੀ ਹੁਕਮ ਹੈ, ਉਹ ਹੀ ਆਪਣਾ ਸੱਚਾ ਕੇਂਦਰ ਹੈ। ਸਾਰੇ ਹੀ ਗੁਰੂ ਘਰ ਉਸ ਦੇ ਮਤਹਿਤ ਹੀ ਚੱਲ ਰਹੇ ਹਨ। ਸ੍ਰੀ ਦਰਬਾਰ ਸਾਹਿਬ, ਹਰਿਮੰਦਰ ਸਾਹਿਬ, ਸਾਰੇ ਹੀ ਜਿੰਨੇ ਵੀ ਦੁਨੀਆ ਦੇ ਵਰਲਡ ਦੇ ਜਿੰਨੇ ਵੀ ਗੁਰੂ ਘਰ ਹਨ, ਉਹਦੀ ਕਿਰਪਾ ਨਾਲ ਹੀ ਚੱਲ ਰਹੇ ਹਨ, ਉਸ ਦੀ ਬਖਸ਼ਿਸ਼ ਨਾਲ ਹੀ ਚੱਲ ਰਹੇ ਹਨ। ਆਓ ਆਪਾਂ ਵੀ ਗੁਰੂ ਦਾ ਹੁਕਮ ਮੰਨੀਏ। ਆਓ 2 ਮਿੰਟ ਵਾਸਤੇ ਆਪਾਂ ਸਿਮਰਨ ਕਰੀਏ, ਉਸ ਤੋਂ ਬਾਅਦ 6 ਪੌੜੀਆਂ ਆਨੰਦ ਸਾਹਿਬ ਅਰਦਾਸ ਬੇਨਤੀ ਹੋਵੇਗੀ। ਆਓ ਸਾਰੇ ਨੇਤਰ ਬੰਦ ਕਰਕੇ ਮਾਲਕ ਦਾ ਸ਼ੁਕਰਾਨਾ ਕਰੀਏ, ਜਿਸ ਦੀ ਕਿਰਪਾ ਨਾਲ ਸਾਨੂੰ ਸਭ ਕੁਝ ਮਿਲਿਆ। ਸੋ ਕਿਉ ਵਿਸਰੇ ਜਿਨ ਸਭ ਕੁਝ ਦੀਆ। ਆਓ ਸਾਰੇ ਨੇਤਰ ਬੰਦ ਕਰਕੇ ਜਪੋ ਜੀ। ਵਾਹਿਗੁਰੂ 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 ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।